ਆਊਗੀ। ਹੱਡੀ ਨਹੀਂ ਇਹ।
ਨਹੀਂ ਹਟਦੀ ਵਿਚਾਰੀ ਦੇ ਤੂੰ ਬੱਚੇ ਆਂਡੇ ਭੰਨਤੇ ਯਾਰ, ਮੈਨੂੰ ਤਾਂ ਲੱਗਦਾ।
ਨਹੀਂ ਆਟੇ ਆਂਡੇ ਬੱਚੇ ਹੋਣਗੇ ਇੱਥੇ।
ਤਾਂ ਹੀ ਤਾਂ ਉਹ ਕਰ ਗਿਆ। ਹੈਂ?
ਬੱਚੇ ਹੋਣਗੇ।
ਕਿੱਥੇ ਹੋਣਗੇ ਇੱਥੇ?
ਫਿਰਦੇ ਹੋਣਗੇ ਕਿਤੇ ਕਿਤੇ ਇੱਥੇ।
ਦੇਖ ਕਿਵੇਂ ਕਲਾਈ ਜਾਂਦੀ ਹੈਗੀ। ਆਊਗੀ ਦੁਬਾਰੇ ਫੇਰ ਇਹ।
ਨਹੀਂ ਆਉਂਦੀ।
ਲੈ ਵੇਖੀ ਜਾਂਦੀ ਆ। ਇੱਥੇ ਜੇ ਹੋ ਕਰ ਓਏ।
ਹੈਂ?
ਇੱਥੇ ਹੋ ਮਾੜਾ ਜਿਹਾ, ਫੇਰ ਆਊਗੀ ਦੇਖੀ। ਇਹ ਦੇਖ ਲੈ ਝੱਟ ਹੁਣ। ਆਈ ਨਹੀਂ।
ਆਊਗੀ।
ਆਊਗੀ।
ਹਾਂ, ਠੀਕ ਜੀ, ਹੋਊਗੀ।
ਥੱਲੇ ਨਾ ਮਲਦੀ ਕਿਤੇ।
ਕਿਹਦੇ ਫਿਰ ਸਿੱਧੀ ਜਾਂਦੀ ਹੈ। ਬਾਜ ਨਾਲ ਚੰਗੀ ਗੱਲ ਆ ਯਾਰ।
ਹੁਣ ਐ ਨਹੀਂ ਨਾ ਪਤਾ ਹੈ ਕਿੱਥੇ ਹੈ ਨਾ।
ਹਾਂ।
ਧਿਆਨ। ਇਹ ਤਾਂ ਸੇਵਾ ਹੈ ਤੇਰੀ, ਮਾਰ ਨਾ ਦੇਈਂ ਯਾਰ ਬਾਈ ਬਣ ਕੇ।
ਨਹੀਂ ਨਹੀਂ, ਆਪਾਂ ਕਿਹੜਾ ਦੁਸ਼ਮਣੀ ਇਹਦੇ ਨਾਲ।
ਵਿਚਾਰੀ ਕਿਵੇਂ ਦੇਖ ਦੋਨੇ ਜੀ ਉਹ ਫਿਰਦੇ ਆ, ਇੱਕ ਆ ਬੈਠਾ, ਇੱਕ ਉਹ ਬੈਠਾ।
ਹੈਂ?
ਦੇਖ ਲੈ, ਦੇਖ ਲੈ, ਕੋਈ ਨਹੀਂ। ਆ ਗਈ ਦੁਬਾਰੇ ਫੇਰ ਓਏ।
ਇੱਥੇ ਹੋਣਗੇ ਆਂਡੇ।
ਦੇਖ ਕਿਵੇਂ ਕਰਦੀ ਹੈ। ਆਊਗੀ ਤੇਰੇ ਕੋਲੇ ਆਊ। ਇਹ ਆ ਗਈ, ਆ ਗਈ ਦੁਬਾਰੇ।
ਲੰਬੀ ਬੱਟਾਂ ਤੇ ਹੁੰਦੀ ਆ ਆਂਡੇ।
ਹੈਂ?
ਲੰਬੀ ਬੱਟਾਂ ਤੇ ਹੁੰਦੀ ਆ, ਹੁਣ ਮੈਨੂੰ ਸਮਝ ਆ ਗਈ।
ਪੱਟ ਤੇ ਦੇਖ ਲਾ।
ਬੱਟ ਤੇ ਹੋਣਗੇ ਆਂਡੇ ਇਹਦੇ।
ਉਹ ਮੈਨੂੰ ਲੱਗਦਾ ਹੈ। ਆ ਗਈ, ਆ ਗਈ। ਦੇਖੋ ਦੋਨੇ, ਦੇਖ।
ਹੂੰ।
ਦੇਖ ਆਂਡਿਆਂ ਦੀ ਭਾਲ ਦੇ ਵਿੱਚ ਦੇਖ, ਐ ਹੁੰਦੀ ਐ।
ਹੂੰ।
ਐ ਹੁੰਦਾ ਖੂਨ ਦਾ ਰਿਸ਼ਤਾ। ਮੈਂ ਕਿਹਾ ਫਿਰਦੇ ਨਾ ਉਡਾਉਂਦੇ ਵਿਚਾਰੇ। ਚੱਲ ਦੇਖ ਲੈ, ਜੇ ਵਧੀਆ ਬਚਾ ਦੇਗਾ ਕਿਸੇ ਨੂੰ।